ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ। ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਤੇ ਸਰਾਂ ਜਰਸੀ ਫਾਰਮ ਜਿੱਥੇ ਇਹ ਵੀਡੀਓ ਬਣਾ ਰਹੇ ਆ। ਇੱਥੇ ਇਹ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਪਹਿਲਾਂ ਜ਼ਿਆਦਾਤਰ ਜਰਸੀ ਹੁੰਦੀਆਂ ਸੀ, ਹੁਣ ਨਾਲ ਐਚ ਐਫ ਨਗ ਵੀ ਆਇਆ ਕਰਨਗੇ। ਦੋ ਐਚ ਐਫ ਵੈੜਾਂ ਤੁਸੀਂ ਇਸ ਸਾਈਡ ਤੇ ਦੇਖ ਲਓ ਜਿਹੜੀਆਂ ਗੱਭਣ ਹੈ। ਇਹ ਤੋਂ ਇਲਾਵਾ ਤਿੰਨ ਜਰਸੀ ਵੈੜਾਂ ਜਿਹੜੀਆਂ ਇਸ ਸਾਈਡ ਦੇ ਉੱਤੇ ਇਹ ਖੁੱਲੀਆਂ ਹੀ ਫਿਰਦੀਆਂ ਇੱਧਰ, ਤੁਹਾਨੂੰ ਇਹ ਵੀ ਦਿਖਾ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, ਜੇ ਤੁਹਾਨੂੰ ਚੈੱਕ ਕਰਾਉਣ ਦੀ ਲੋੜ ਲੱਗਦੀ ਉਹ ਵੀ ਕਰਵਾ ਕੇ ਲਿਜਾ ਸਕਦੇ ਹੋ। ਜੇ ਥਣ ਪਾਸ ਕਰਨੇ ਆ ਤਾਂ ਥਣ ਪਾਸ ਕਰਕੇ ਵੀ ਤੁਸੀਂ ਜ਼ਰੂਰ ਲਿਜਾਇਓ, ਆ ਕੇ ਪਸ਼ੂ ਜ਼ਰੂਰ ਦੇਖਿਆ ਕਰੋ। ਆਓ ਇੱਕ ਸੋਹਣੀ ਐਚ ਐਫ ਤੋਂ ਸ਼ੁਰੂਆਤ ਕਰੀਏ ਅੱਜ ਦੀ ਵੀਡੀਓ ਦੀ, ਫਿਰ ਇਹ ਦੂਜੀ ਐਚ ਐਫ ਦਿਖਾਵਾਂਗੇ ਤੇ ਲਾਸਟ ਉੱਤੇ ਤਿੰਨ ਜਰਸੀ ਦਿਖਾ ਦੇਂਗੇ। ਸੰਦੀਪ ਭਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਹੁਣ ਐਚ ਐਫ ਨਾਲ ਆਇਆ ਕਰੂਗੀ ਰੂਟੀਨ 'ਚ?
ਹਾਂਜੀ ਹਾਂਜੀ ਬਾਈ, ਲੈ ਲਈ।
ਇਹ ਵੈੜ ਕਿੰਨਵਾਂ ਸੂਆ ਬਾਈ?
ਬਾਈ ਇਹ ਦੋਨੇ ਹੀ ਪਹਿਲਣਾ ਹੀ ਆ ਜੀ। ਪਹਿਲੇ ਪਹਿਲੇ ਦੰਦੋਂ ਆ ਦੋ ਦੰਦ ਆ ਜੀ, ਉਹ ਚਾਰ ਦੰਦ ਆ ਜੀ।
ਇਹ ਦੰਦੋਂ ਕਿਵੇਂ ਹੋਊਗੀ? ਠੀਕ ਹੈ, ਕਿੰਨਾ ਟਾਈਮ ਲੈ ਜੂਗੀ ਇਹ ਵੈੜ ਤੇਰੇ ਨਾਲ?
ਬਾਈ ਇਹਦੇ ਹਫਤਾ ਕੁ ਬਾਕੀ ਆ ਜੀ।
ਰੇਟ ਸੰਦੀਪ ਬਾਈ ਕੀ ਰਹੂਗਾ?
ਰੇਟ ਫੋਨ ਤੇ ਆ ਜੀ।
ਖੋਲੀ ਇਹਨੂੰ। ਦੋਸਤੋ ਇੱਕ ਹਫਤਾ ਲੈਂਦੀ ਹੈ, ਦੋ ਦੰਦ ਦਾ ਮੂੰਹ ਦੇ ਵਿੱਚੋਂ, ਬੜਾ ਚੰਗਾ ਸੋਹਣਾ ਢਾਂਚਾ ਤੇ ਹਵਾਨਾ ਇਹਦੇ ਢਾਂਚੇ ਵਾਂਗੂ ਹੀ ਬਹੁਤ ਸੋਹਣਾ ਹੈ। ਐਚ ਐਫ ਛੋਟੀ ਉਮਰ ਦੀ ਵੱਛੀ ਜਿਹੜਾ ਵੀਰ ਖਰੀਦਣਾ ਚਾਹੁੰਦਾ, ਇਹਨਾਂ ਦਾ ਫਾਇਦਾ ਇਹ ਹੋ ਜਾਂਦਾ ਵੀ ਦੂਜੇ ਸੂਇਆਂ 'ਚ ਰਕਮ ਭਾਵੇਂ ਉਹ ਝੋਟੀ ਖਰੀਦੋ ਜਾਂ ਗਾਂ ਖਰੀਦੋ, ਵੱਧ ਜਾਂਦੀ ਹੈ ਰਕਮ।
ਦੋ ਮਿੰਟ।
ਪਾਣੀ ਪੀਊਗੀ ਦੋਸਤੋ, ਖੇਲ ਦੇ ਉੱਤੇ ਗਈ ਹੈ ਵੈੜ। ਤੁਹਾਨੂੰ ਇਹਦਾ ਹਵਾਨਾ ਫੇਰ ਦਿਖਾਉਣਾ ਮੈਂ। ਚੰਗੇ ਢਾਂਚੇ ਦੀ ਇਹ ਵੱਛੀ ਜਿਹੜੀ ਵਿਕਰੀ ਵਾਸਤੇ ਹੈ। ਦੇਖੋ ਇਹਦਾ ਸਟਰਕਚਰ, ਪਾਣੀ ਪੀ ਰਹੀ ਹੈ ਇਹ। ਸੋ ਫੇਰ ਇਹਦਾ ਤੁਸੀਂ ਢਾਂਚਾ ਵੈੜ ਦਾ ਦੇਖੋ। ਇਹ ਪਹਿਲਾ ਸੂਆ ਸੂਗੀ, ਦੋ ਦੰਦ ਵੱਛੀ, ਬਹੁਤ ਸੋਹਣੀ ਹੈ ਦੋਸਤੋ। ਹਾਈਟ ਸੰਦੀਪ ਬਾਈ ਨਾਲ ਤੁਰ ਰਿਹਾ ਤਾਂ ਤੁਸੀਂ ਜੱਜਮੈਂਟ ਕਰ ਲਿਓ। ਥਣ ਚੰਗੇ ਰੱਖੂਗੀ, ਮੀਡੀਅਮ ਹਾਈਟ ਦੀ ਹੈ ਇਸ ਟਾਈਮ ਇਹ, ਦੋ ਦੰਦ ਹੈ ਹਜੇ। ਬੰਦੇ ਸੰਦੀਪ ਬਾਈ।
ਬਾਈ ਇਹ ਤਾਂ ਮੰਨ ਲਓ ਆ ਬੈਲਟ ਵੀ ਇਹਦੇ ਆਪਾਂ ਹੀ ਪਾਈ ਆ ਜੀ, ਵੀ ਫਾਰਮ ਚੋਂ ਲਈ ਵੱਛੀ, ਸਾਰਾ ਰਿਕਾਰਡ ਲੈ ਦਾਂਗੇ ਜੀ।
ਅੱਛਾ ਠੀਕ ਹੈ,
ਹਾਂਜੀ ਹਾਂਜੀ, ਤੇ ਮੂਹਰੀ ਜਮਾਂ ਨਹੀਂ ਪਾਈ ਆ ਜੀ।
ਲਿਆ ਘੁਮਾ ਲਾ ਸੰਦੀਪ ਵਾਪਸੀ ਬਾਈ।
ਆ ਜਾ ਵੀ ਆ ਜਾ, ਆ ਜਾ।
ਇਸ ਸਾਈਡ ਤੋਂ ਫੇਰ ਇਹਦੇ ਥਣ ਦੇਖੋ, ਸੋਹਣੇ ਢਾਂਚੇ ਦੀ ਵੈੜ ਆ। ਸੋ ਇਹ ਪਹਿਲੇ ਨੰਬਰ ਤੇ, ਇਹਦੇ ਨਾਲ ਇੱਕ ਹੋਰ ਵੱਛੀ, ਇਹਦੀ ਤਿਆਰੀ ਥੋੜੀ ਜ਼ਿਆਦਾ ਲੱਗਦੀ ਹੈ, ਬਾਕੀ ਜੋ ਤੁਰੂ ਉਦੋਂ ਹਵਾਨਾ ਦਿਸ ਜੂਗਾ। ਸੰਦੀਪ ਇਹ ਦੋ ਨੰਬਰ ਤੇ ਜਿਹੜੀ ਵੈੜ ਆ ਬਾਈ?
ਇਹ ਚਾਰ ਦੰਦ ਕੱਢਦੀ ਆ ਬਾਈ, ਸੂਆ ਪਹਿਲਾ ਹੀ ਆ ਜੀ, ਚਾਰ ਪੰਜ ਦਿਨ ਇਹਦੇ ਵੀ ਬਾਕੀ ਆ ਜੀ।
ਠੀਕ ਹੈ, ਤੋਰੀ ਦੋਸਤੋ ਚਾਰ ਪੰਜ ਦਿਨ ਬਾਕੀ ਹੈ। ਖੈਰ ਗੱਭਣ ਪਸ਼ੂ ਦਾ ਪਤਾ ਨਹੀਂ ਹੁੰਦਾ ਕਦੋਂ ਬੱਚੇ ਨੂੰ ਜਨਮ ਦੇ ਦੇ, ਪਰ ਫਿਰ ਵੀ ਅਜੇ ਬਾਈ ਦੇ ਦੱਸਣ ਮੁਤਾਬਕ ਚਾਰ ਪੰਜ ਦਿਨ ਇਹ ਲੈ ਸਕਦੀ ਹੈ।
ਢਾਂਚਾ ਇਹਦਾ ਵੀ ਦੇਖ ਲਓ ਤੁਸੀਂ। ਇਹ ਚਾਰ ਦੰਦ ਹੈ ਦੱਸੋ ਵੈੜ। ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ। ਹਵਾਨਾ ਅੱਗੋਂ ਪਿੱਛੋਂ ਜਿਹੜਾ ਉਹ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ। ਸੋ ਸਟਰਕਚਰ ਇੱਥੋਂ ਤੁਸੀਂ ਇਹਦਾ ਦੇਖ ਲਓ। ਸੋ ਇਹ ਵੀ ਦੱਸੋ ਪਹਿਲਣ ਵੈੜ ਹੈ ਤੇ ਇਹ ਚਾਰ ਦੰਦ ਹੈ।
ਬਹੁਤ ਠੰਡੀ ਸੀਲ ਆ ਬਾਈ ਇਹ।
ਠੀਕ ਹੈ,
ਹਾਂਜੀ ਹਾਂਜੀ, ਹੱਥ ਮਾਰਨ ਨੂੰ ਬਣਾ ਦੀ ਚਵਾਈ ਕਰ ਲਈ ਆਪਾਂ ਵੀ, ਕੋਈ ਚੱਕਰ ਨਹੀਂ।
ਠੀਕ ਹੈ, ਲੈ ਚੱਲ। ਸੋ ਤਿੰਨ ਦੱਸੋ ਜਰਸੀ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ। ਵੈੜਾਂ ਤਿੰਨੇ ਗੱਭਣ ਹੈ, ਬਾਕੀ ਡਿਟੇਲ ਆਪਾਂ ਨੂੰ ਬਾਈ ਦੱਸ ਦੂਗਾ। ਸੰਦੀਪ ਬਾਈ, ਇਹ ਤਿੰਨੇ ਹੀ ਵੈੜਾਂ ਗੱਭਣ ਹੈ?
ਤਿੰਨੇ ਵੈੜਾਂ ਗੱਭਣਾ ਬਾਈ, ਉਹ ਅੱਠ ਅੱਠ ਮਹੀਨਿਆਂ ਦੀਆਂ ਦੋਨੇ ਗੱਭਣਾ ਜੀ, ਤੇ ਆਹ ਸੱਤ ਮਹੀਨਿਆਂ ਦੀ ਗੱਭਣਾ ਬਾਈ, ਇਹ ਫਾਰਮ ਚੋਂ ਲਈ ਆ ਵੱਛੀ, ਆਹ ਰਿਕਾਰਡ ਵੀ ਇਹਦਾ ਨਿਕਲਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਜਿਹੜਾ ਟੈਗ ਲੱਗਾ ਉਹ ਭਰ ਕੇ ਡਾਟਾ ਨਿਕਲ ਆਊਗਾ।
ਹਾਂਜੀ ਹਾਂਜੀ,
ਓਕੇ, ਅੱਠਾਂ ਦੀ ਸੱਤਾਂ ਦੀ ਦੱਸਿਆ, ਦੋ ਮਹੀਨੇ ਬਾਕੀ।
ਸੱਤਾਂ ਦੀ ਗੱਭਣ। ਹਾਂਜੀ, ਅੱਠਵਾਂ ਮਹੀਨਾ ਲੱਗਾ ਵਾ ਜੀ ਇਹਨੂੰ।
ਠੀਕ ਹੈ, ਰੇਟ ਇਹਦਾ ਸੰਦੀਪ ਕੀ ਰਹਿਣਾ?
ਰੇਟ ਫੋਨ ਤੇ ਇਹਦਾ ਵੀ।
ਸੋ ਦੋਸਤੋ, ਸੱਤ ਮਹੀਨਿਆਂ ਦੀ ਇਸ ਟਾਈਮ ਇਹ ਗੱਭਣ ਹੈ, ਅੱਠਵਾਂ ਲੱਗਾ ਹੋਇਆ, ਮਹੀਨੇ ਦੋ ਬਾਕੀ ਹੈ।
ਹਾਂਜੀ,
ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ, ਕੱਟ ਵਾਲਾ ਹਵਾਨਾ ਹੁਣੇ ਪਤਾ ਲੱਗਦਾ, ਉੱਤੋਂ ਬਿਲਕੁਲ ਸਿੱਧੀ ਹੈ, ਸੋਹਣੀ ਜਰਸੀ। ਦੰਦੋਂ ਕਿਵੇਂ ਸੰਦੀਪ ਇਹ?
ਦੰਦੋਂ ਬਾਈ ਦੋ ਦੰਦ, ਤਿੰਨੇ ਹੀ ਵੱਛੀਆਂ ਦੋ ਦੰਦ ਕੱਢ ਦੀਆਂ ਜੀ।
ਠੀਕ ਹੈ।
ਹਾਂਜੀ ਹਾਂਜੀ,
ਦੂਜੀਆਂ ਜਿਹੜੀਆਂ ਹੈਗੀਆਂ ਇਹ ਦੱਸੀਆਂ ਆਪਾਂ।
ਇਹ ਅੱਠਾਂ ਅੱਠਾਂ ਮਹੀਨਿਆਂ ਦੀਆਂ ਗੱਭਣਾਂ ਬਾਈ, ਇੱਕ ਇੱਕ ਮਹੀਨਾ ਬਾਕੀ ਆ ਜੀ।
ਠੀਕ ਹੈ, ਅੱਠ ਮਹੀਨਿਆਂ ਦੀ ਗੱਭਣ ਆ ਦੱਸੋ ਇਹ ਵੈੜ, ਇੱਕ ਮਹੀਨਾ ਬਾਕੀ ਹੈ।
ਇਹ ਥੋੜਾ ਜਿਹਾ ਡਰਦੀ ਆ ਜੀ।
ਠੀਕ ਹੈ, ਸੋ ਢਾਂਚਾ ਦੇਖੋ ਤੁਸੀਂ,
ਹਾਂਜੀ ਹਾਂਜੀ, ਮੋੜ ਦਿਓ ਮੂਹਰੋਂ ਮਾੜੀ।
ਫੇਸ ਇਹਦਾ ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਇੱਕ ਹੋਰ ਇਹ ਵੀ ਅੱਠਾਂ ਮਹੀਨਿਆਂ ਦੀ ਗੱਭਣ ਹੈ, ਇਹ ਵੀ ਦੋ ਦੰਦ ਹੈ।
ਹਾਂਜੀ ਹਾਂਜੀ, ਆਹ ਵੱਛੀ ਵੀ ਅੱਠਾਂ।
ਸੋ ਜਿਹੜੀ ਵੈੜ ਤੁਸੀਂ ਖਰੀਦਣਾ ਚਾਹੋ ਉਹਦੇ ਲਈ ਸੰਪਰਕ ਬਾਈ ਨਾਲ ਕਰ ਸਕਦੇ ਹੋ। ਨਗ ਤਿੰਨ ਜਰਸੀ ਤੇ ਤਿੰਨੇ ਹੀ ਦੋ ਦੋ ਦੰਦ ਵੱਛੀਆਂ, ਇਹਨਾਂ ਦਾ ਇੱਕ ਇੱਕ ਮਹੀਨਾ ਬਾਕੀ ਹੈ ਤੇ ਇੱਕ ਦੇ ਦੋ ਮਹੀਨੇ ਬਾਕੀ ਹੈ। ਸੋ ਤੁਸੀਂ ਜਿਹੜੀ ਵੈੜ ਤੁਹਾਨੂੰ ਜੱਚਦੀ ਉਹ ਖਰੀਦ ਲਓ ਜੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।